ਐਵੇਂ ਨਹੀਂ ਦੋਸਤੋ ਆਂਦੇ ਕਿ ਵਪਾਰੀਆਂ ਦੇ ਕਿੱਲੇ ਤੋਂ ਵੀਹ ਕਿਲੋ ਚੋਵੋ ਤੇ ਘਰ ਆ ਕੇ ਚੌਦਾਂ ਕਿਲੋ, ਪੰਦਰਾਂ ਸੋਲਾਂ ਕਿਲੋ ਰਹਿ ਜਾਂਦਾ। ਵਪਾਰੀ ਨੁਸਖੇ ਦਿੰਦੇ ਨੇ, ਮਿਰਚ ਮਸਾਲਾ ਦਿੰਦੇ ਨੇ, ਤੁੰਨ ਕੇ ਵੰਡਾ ਪਾਉਂਦੇ ਨੇ, ਤਾਂ ਦੁੱਧ ਵੱਧਦਾ। ਤੇ ਉਂਝ ਦੀ ਜਾ ਕੇ ਸੇਵਾ ਕਰੋਗੇ ਤੇ ਤੁਹਾਡੇ ਵੀ ਜਾਨਵਰ ਦੇਣਗੇ। ਵਪਾਰੀਆਂ ਵਾਲਾ ਦੁੱਧ ਵਧਾਉਣ ਵਾਲਾ, ਡੰਗਰ ਨੂੰ ਭੁੱਖ ਲਵਾਉਣ ਵਾਲਾ, ਵੰਡਾ ਚਕਾਉਣ ਵਾਲਾ, ਪੱਠੇ ਜ਼ਿਆਦਾ ਖਵਾਉਣ ਵਾਲਾ, ਪਿਆਸ ਲਵਾਉਣ ਵਾਲਾ ਨੁਸਖਾ ਦੱਸਣ ਲੱਗਾ। ਇਹਨੂੰ ਵੀਡੀਓ ਨੂੰ ਸੇਵ ਕਰ ਲਓ। ਲਾਲ ਸਾਹਿਬ ਨੇ ਕੈਮਰਾ ਨੇੜੇ ਲਿਆਓ। ਸਭ ਤੋਂ ਪਹਿਲਾਂ ਹੈ ਤੁੰਮੇ ਦਾ ਮੁਰੱਬਾ ਲੈ ਲੈਣਾ ਇੱਕ ਕਿਲੋ ਪੂਰਾ। ਇਹ ਇੱਕ ਜਾਨਵਰ ਦੀ ਖੁਰਾਕ ਹੈ ਇੱਕ ਦਿਨ ਵਾਸਤੇ। ਤਾਜ਼ੇ ਸੂਏ ਨੂੰ ਦੇ ਲਓ, ਖਾਂਗੜ ਨੂੰ ਦੇ ਲਓ। ਇਸ ਤੋਂ ਬਾਅਦ ਇਹਦੇ ਵਿੱਚ ਛਟਾਕੀ ਇੱਕ ਪਾਣੀ ਹੈ ਹਾਲੋਂ, ਠੀਕ ਹੈ। ਉਸ ਤੋਂ ਬਾਅਦ ਇਹ ਛਟਾਕੀ ਇੱਕ ਪਾਣੀ ਹੈ ਜਵੈਣ, ਛਟਾਕੀ ਇੱਕ ਜਵੈਣ। ਇਸ ਤੋਂ ਬਾਅਦ ਇਹ ਇੰਡੀਅਨ ਮੋਟੀ ਇਲਾਚੀ ਹੈ, ਛਟਾਕੀ ਇੱਕ ਇਹ ਪਾ ਲੈਣੀ ਹੈ, ਠੀਕ ਹੈ। ਇਸ ਤੋਂ ਬਾਅਦ ਇਹ ਦਾਲਚੀਨੀ ਹੈ, ਛਟਾਕੀ ਇੱਕ ਦਾਲਚੀਨੀ ਪਾ ਲੈਣੀ ਹੈ, ਠੀਕ ਹੈ। ਨਾਲ ਹੀ ਸੁੰਢ ਛਟਾਕੀ ਇੱਕ ਇਹ ਪਾ ਲੈਣੀ ਹੈ। ਇਹ ਨੁਸਖੇ ਨੂੰ ਦੋਸਤੋ ਇਸ ਤਰ੍ਹਾਂ ਪਰਾਂ ਕਰੋ ਭਾਈ ਜ਼ਰਾ, ਇਸ ਤਰ੍ਹਾਂ ਬਣਾ ਕੇ ਚੰਗੀ ਤਰ੍ਹਾਂ ਮੁਰੱਬਾ ਵਿੱਚ ਭਿਓ ਕੇ ਮੱਠਾ ਜਿਹਾ ਪਾਣੀ ਲਾ ਕੇ ਇਹਨੂੰ ਘੋਲ ਕੇ ਤੇ ਮੱਝ ਨੂੰ ਦੇ ਦੇਣਾ। ਫੜੀ ਯਾਰ ਜ਼ਰਾ। ਇਹ ਹੁਣ ਆਪਣੀ ਮੱਝ ਏ, ਇਹਦੇ ਕੋਲ ਇਸ ਟਾਈਮ ਅਠਾਰਾਂ ਕਿਲੋ ਦੁੱਧ ਹੈ, ਲੇਕਿਨ ਬਾਈ ਤੇਈ ਕਿਲੋ ਦੁੱਧ ਕਰਕੇ ਤੇ ਫੇਰ ਵੇਚਣੀ ਹੈ, ਘੱਟ ਤੇ ਨਹੀਂ ਵੇਚਣੀ। ਲਾਲ ਸਾਹਿਬ ਜ਼ਰਾ ਮੱਝ ਦਾ ਸ਼ੌਕ ਕਰਾ। ਏਡੀ ਵੱਡੀ ਜਦੋਂ ਮੱਝ ਹੋਏ ਤਾਂ ਉਹਨੂੰ ਪੱਠੇ ਵੀ ਚਕਾਣੇ ਹੁੰਦੇ ਨੇ। ਵੱਖੀ ਨਹੀਂ ਨਾ ਨਿਕਲੀ, ਵੱਖੀ ਇਹਦੀ ਨਿਕਲੀ ਕਿਉਂ ਨਹੀਂ? ਅਸਾਂ ਵਪਾਰੀਆਂ ਦੀ ਵੱਖੀ ਕੱਢਣੀ, ਇਹਨੂੰ ਤੁੰਨ ਕੇ ਰਜਾਣਾ, ਪੱਠੇ ਖਾਏ, ਵੰਡਾ ਖਾਏ, ਦੁੱਧ ਦੇਵੇ। ਜਦੋਂ ਇਹਦਾ ਕੰਮ ਹੀ ਦੁੱਧ ਦੇਣਾ, ਫਿਰ ਇਹਦੀ ਕੀ ਜ਼ਰੂਰਤ ਹੈ ਕਿ ਪੱਠੇ ਨਾ ਖਾਏ ਜਾਂ ਵੰਡਾ ਨਾ ਖਾਏ? ਇਹ ਨੁਸਖਾ ਇੱਕ ਦਿਨ ਛੱਡ ਕੇ ਇੱਕ ਦਿਨ, ਜਿੰਨੇ ਦਿਨ ਮਰਜ਼ੀ ਦੇ ਲਓ, ਜਿੰਨਾ ਦਵੋਗੇ ਜਾਨਵਰ ਓਨਾ ਦੁੱਧੋਂ ਵਧੇਗਾ, ਦੁੱਧੋਂ ਸਮੈਲ ਘਟੇਗੀ, ਜਾਨਵਰ ਨੂੰ ਝਿੱਗ ਆਏਗੀ, ਗਾਲੀ ਜਾਨਵਰ ਬਹੁਤੀ ਕਰੇਗਾ। ਵੀਡੀਓ ਅੱਛੀ ਲੱਗੇ ਤੇ ਸ਼ੇਅਰ ਕਰਿਓ ਜੇ। ਤੇ ਵਪਾਰੀਆਂ ਕੋਲ ਜਦੋਂ ਡੰਗਰ ਲਵੋ, ਅਠਾਰਾਂ ਕਿਲੋ ਜੇ ਚੋਵੋ ਤੇ ਜ਼ਿਹਨ ਰੱਖਿਆ ਕਰੋ ਕਿ ਘਰ ਜਾ ਕੇ ਪੰਦਰਾਂ ਸੋਲਾਂ ਰਹਿਣਾ, ਉਹ ਅਠਾਰਾਂ ਵਾਲਾ ਚੱਕਰ ਨਹੀਂ ਰਹਿਣਾ। ਤੇ ਜੇ ਇੰਜ ਦੇ ਨੁਸਖੇ ਦੇ ਸਕਦੇ ਹੋ ਤੇ ਫਿਰ ਤੁਹਾਡੇ ਕੋਲ ਵੀ ਜਾ ਕੇ ਅਠਾਰਾਂ ਹੀ ਰਵੇਗਾ। ਅੱਲਾ।